ਹਾਂਜੀ ਜੈਗਵਾਰ RAM RAM ਸਤਿ ਸ਼੍ਰੀ ਅਕਾਲ ਮਾਰੇ ਸਾਰੇ ਭਾਈਆਂ ਨੇ ਦੇਸ਼-ਵਿਦੇਸ਼ਾਂ ਵਿੱਚ ਵਸਦੇ ਮਰੀ ਬਰਾਦਰੀ ਦੇ ਸਾਰੇ ਭਾਈਆਂ ਨੇ ਸੋ ਭਾਈਓ ਦੋ ਤੀ ਦਿਨਾਂ ਤੋਂ અમાਰ ਸਵਾਲਾਂ ਦਾ ਸਿਲਸਲਾ ਚੱਲ ਰਿਹਾ ਆ ਬੜੇ ਭਾਈਆਂ ਰ ਕਮੈਂਟ ਆਈ ਕਵੈਸਚਨ ਵੀ ਆਏ ਕੁਝ ਮਾੜੇ ਵੀ ਆਏ ਮੈਨੂੰ ਕਿਹੜੋ ਵੀ ਗੁੱਸਾ ਨਹੀਂ ਆ ਸੋ ਜਿਹਦਾ ਜਿਹਦਾ ਤਾਂ ਇਤਿਹਾਸ ਤੇ ਜੀ ਅਮੀਰਾ ਰ ਅੱਗੇ ਕੰਮ ਕਰਤੇ ਜੀ ਆਂ ਸੁਪਾਇਓ ਮੈਂ ਜਿਹੜੀ ਵੀਡੀਓ ਕਾ ਲਈਦੀ ਪਹਿਲ ਵੀਡੀਓ ਦੀ ਮਾਰ ਜਨ ਵੀ ਦੁੱਧ ਦੇ ਕੱਢੀ ਬਾਰੇ ਤੇ ਕਈਆਂ ਮਾਰੇ ਭਾਈਆਂ ਕਿ ਉਹ ਵੀ ਕੋਈ ਡੂੰਘਾ ਸਵਾਲ ਪੁੱਛ ਕੋ ਵਧੀਆ ਸਵਾਲ ਪੁੱਛੀ ਤੇ ਸਾਰਿਆਂ ਨੂੰ ਪਤਾ ਉਹ ਪਰ ਸੱਚ ਜਾਣ ਜੋ 50% ਮਾਰੀ ਬਰਾਦਰੀ ਦੇ ਬੱਚਾ ਨੇ ਜਾਂ ਮਾਰੇ ਬਰਾਦਰੀ ਦੇ ਲੋਕੋ ਨੇ ਇਹ ਚੀਜ਼ੇ ਬਾਰੇ ਨਹੀਂ ਪਤਾ ਜੋ ਨੇ ਵੀ ਸ਼ਹਿਰੋਂ ਵੀ ਰਮਈ ਹਾਂ ਠੀਕ ਆ ਜਿਨਾਂ ਨੂੰ ਪਤਾ ਉਹ ਬਹੁਤ ਵਧੀਆ ਗੱਲ ਆ ਇਰੇ ਪਾਛੇ ਕੋਈ ਇਤਿਹਾਸ ਵੀ ਛਾ ਜਿਹਦੇ ਮਹਾਰ ਬਜ਼ੁਰਗ ਪਹਿਲਾਂ ਜੰਗਲੋਂ ਮੇ ਰਹਤੇ ਤੇ ਕਿਉਂਕਿ ਤੁਹਾਨੂੰ ਪਤਾ ਹੋ ਮਹਾਰ ਬਜ਼ੁਰਗ ਜਿਹਨੇ ਉਹ ਮੀਟ ਅੰਡਾ ਮੱਛੀ ਕੁਛ ਨਹੀਂ ਤੋਂ ਖਾਤੇ ਸੋ ਉਸ ਟਾਈਮ ਜਿਹਨ ਜਿਹਦੇ ਖਾਏ ਪੀਣ ਤਾਂ ਹੀ ਨਹੀਂ ਤੋਂ ਮਿਲਤੋ ਤੇ ਉਹਦੇ ਜਿਹਨਾਂ ਕਾਰਡ ਹੋਈਤੀ ਚਟਨੀ ਰਹੀਤੀ ਗੱਠਾ ਮਰਚਰ ਜਨ ਚਟਨੀ ਕੁੱਟੀ ਜਾਵਾ ਉਹ ਆਜ ਵੀ ਬਹੁਤ ਟੇਸਟੀ ਬਣਾ ਤੇ ਕੋਈ ਕੋਰੋਨੇਰੇ ਬਾਰੇ ਕੋਈ ਨਹੀਂ ਪਤੋ ਸੋ ਉਹ ਚਟਨੀ ਤੋਂ ਬਾਅਦ ਮੇ ਜਿਹਦੇ ਜੰਗਲੋਂ ਮੇ ਖਾਏ ਨੇ ਕਾਇ ਨਹੀਂ ਤੋਂ ਮਿਲਤੋ ਡੰਗਰ ਪਸ਼ੂ ਸਾਰੇ ਨੇ ਹੁੰਦੇ ਤੇ ਬੱਕਰੀ ਜ਼ਿਆਦਾਤਰ ਹੁੰਦੀ ਸੀ ਸੋ ਹੋਰੇ ਦੁੱਧ ਦੇ ਲਈ ਜਿਹਦੇ ਇਹ ਕੇ ਮਾਰੇ ਬਜ਼ੁਰਗ ਸੋਚੋ ਕਿ ਜਦ ਚਟਨੀ ਕੂਟੀ ਆ ਵੀ ਕਿਉਂ ਨਾ ਇਹਨੇ ਥੋੜਾ ਤਰੀ ਵਾਲਾ ਰੂਪ ਦੇ ਨੇ ਜਾਵਾ ਵੀ ਅਮੀ ਰੋਟੀ ਰਗੇ ਸਾਰਾ ਟੱਪਕ ਚੁਰ ਕੇ ਖਾ ਸਕਾਂ ਥੋੜਾ ਚੀਜ਼ੇ ਦੇ ਲਈ ਸੋ ਉਹਦੇ ਇਹ ਜਨਮ ਹੋਇਆ ਤੋ ਤੇ ਉਹਨਾਂ ਚਟਨੀ ਕੂਟ ਕੇ ਹੋਰ ਵੀ ਲਾਲ ਮਿਰਚ ਘਾਲ ਕੇ ਤੇ ਮੜ ਕੇ ਇਹਨੇ ਚੁੱਲੇ ਪਰ ਧਰ ਕੇ ਜਿਦੇਰ ਵੀ ਦੁੱਧ ਘਾਲ ਲਿਓ ਤੇ ਇਹ ਚੀਜ਼ੇ ਰ ਉਹਦੇ ਜਨਮ ਹੋਇਆ ਤੋ ਤੇ ਉਹ ਤੋਂ ਬਾਅਦ ਮੇ ਜਨਮ ਹਰੀ ਬਰਾਦਰੀ ਵੀ ਕੱਢੀ ਬਹੁਤ ਮਸ਼ਹੂਰ ਹੋ ਗਈ ਆ ਤੇ ਇਹਦੇ ਬਾਰੇ ਕਿੰਨੇ ਵੀ ਨਹੀਂ ਪਤਾ ਸੋ ਮਾਰਾ ਦੂਸਰੋ ਸਵਾਲ ਤੋ ਕਿ ਟੋਕ ਇੰਨੇ ਕਮੇ ਸੋ ਪਾਈਓ ਪੁਰਾਣੇ ਸਮਿਆਂ ਤੋਂ ਲੈ ਕੇ ਰਾਜਾ ਮਹਾਰਾਜਾਂ ਦੇ ਟਾਈਮੋਂ ਤੋਂ ਲੈ ਕੇ ਲੜਾਈ ਕਲੇਸ਼ ਘਰਾਂ ਵਿੱਚ ਹਲਤੇ ਆਵੇਂ ਸੋ ਜਿਹਨ ਮਾਰ ਬਰਾਦਰੀ ਤੀ ਜਿਹਦੇ ਕੋਈ ਵੀ ਕਿਰੇ ਘਰਾਂ ਵਿੱਚ ਲੜਾਈ ਕਲੇਸ਼ ਹੋ ਜਾਂ ਤੋ ਤੇ ਇਨਰ ਫਿਰ ਜਿਹਨੇ ਸਿਆਣੇ ਬਜ਼ੁਰਗ ਹੁੰਤੇ ਤੇ ਇਹ ਆਪਨ ਵੀ ਕੋ ਫੈਸਲਾ ਕਰਤੇ ਤੇ ਪੰਚਾਇਤ ਕਿਟ ਕਰਤੇ ਤੇ ਪੰਚਾਇਤ ਕਿਟ ਕਰਕੇ ਤੇ ਉਥਾ ਦੋਹਾਂ ਤਰਫ ਨੂੰ ਸੁਣਵਾਈ ਹੁੰਦੀ ਤੀ ਉਹ ਇੱਕੇ ਤਰੀਕੇ ਨਾਲ ਸੁਪਰੀਮ ਕੋਰਟ ਹੀ ਹੁੰਤੋ ਤੋ ਤੇ ਉੱਥਾ ਜਾ ਕੇ ਦੋਹਾਂ ਤੇ ਨਾਲ ਸੁਣਵਾਈ ਹੁੰਦੀ ਸੀ ਤੇ ਜਨੋ ਜਨੋ ਵੀ ਮਤਲਬ ਕਸੂਰਵਾਰੀਆਂ ਤੇਰਾ ਵੀ ਆ ਉਹ ਮਾਫੀ ਮੁਫੀ ਮੰਗ ਕੇ ਜਾਂ ਕੇ ਵੀ ਤਰੀਕਾ ਗਲੇ ਉਹਨਾਂ ਨੂੰ ਘਰ ਵਸਾਏਰ ਕੋਸ਼ਿਸ਼ ਕੀਤੀ ਜਾਂਦੀ ਸੀ ਉਹਨਾਂ ਦਾ ਫੈਸਲਾ ਮਕਾ ਕੇ ਉਹ ਕੋਸ਼ਿਸ਼ ਕੀਤੀ ਜਾਂਦੀ ਸੀ ਸੋ ਜਨੋ ਮਾਰਾ ਤੀਜਾ ਸਵਾਲ ਆ ਉਹ ਵੀ ਢੋਇਰ ਗਲੇ ਰਿਲੇਟਡ ਆ ਤੇ ਜਨੋ ਧੰਨਾ ਪਗ ਤੇ ਰਮੀ ਗੱਲ ਕੀਤੀ ਤੀ ਸੋ ਕਈ ਬੰਦਾ ਕਿਹਾਗਾ ਵੀ ਧੰਨਾ ਭਗਤ ਕੌਰ ਤੋਂ ਜਾਟ ਤੋਂ ਉ ਤੋਂ ਲੇਕਿਨ ਨਹੀਂ ਮਾਰੇ ਜਿਹਨੂੰ ਬਰਾਦਰੀ ਆ ਉਹਨਾਂ ਧੰਨਾ ਭਗਤ ਨਾਮ ਦਿਨੋਂ ਤੋਂ ਜਿਹੜਾ ਕਿ ਦੋਈ ਧਿਰਾਂ ਆਪਸ ਵਿੱਚ ਲੜੀ ਐ ਤੇ ਕੋਈ ਵੀ ਇੱਕ ਦੂਜੇ ਨਾਲ ਗੱਲ ਨਹੀਂ ਕਰਤੋ ਆ ਪੰਚਾਇਤ ਵੀ ਬੈਠ ਗਏ ਆ ਤੇ ਫਿਰ ਪੰਚਾਇਤ ਦੇ ਬਲੇ ਦੇ ਹੁਕਮ ਹਤੋਂ ਤੋਂ ਵੀ ਪਈ ਧੰਨਾ ਭਗਤਾਂ ਜਿਹਨੂੰ ਗੱਲ ਕਰਾ ਫਿਰ ਧੰਨਾ ਭਗਤ ਦੋਹਾਂ ਧਿਰਾਂ ਨਾਲ ਸਾਂਝੀ ਗੱਲ ਕਰਤੋ ਤੋਂ ਉਹ ਪੂਰੇ ਮਸਲਾ ਨੇ ਮਤਲਬ ਦੱਸਤੋ ਤੋਂ ਤੇ ਅੱਜ ਵੀ ਉਹੀ ਚੀਜ਼ ਮਾਰ ਪਰੰਪਰਾ ਚੱਲੀ ਆਵਾ ਆ ਵੀ ਜੇਦੇ ਵੀ ਕੋਈ ਕੱਤਾ ਕੋਈ ਨੁਕਸਾਨ ਹੋ ਜਾਵਾ ਜਾਂ ਕੱਤਾ ਕੋਈ ਵੀ ਗੱਲਬਾਤ ਹੋ ਜਾਵਾ ਸੋ ਪਹਿਲੋ ਜਦੋਂ ਬੋਲ ਬੋਲਨੋ ਆ ਜਾਂ ਜਦੋਂ ਹੁਕਮ ਹੋਵੇ ਸੰਗ ਤੇ ਬਲੜੀ ਉਹ ਤਾਂ ਨਭਗਤੇ ਨੇ ਹੋਵਾ ਆ ਤੇ ਤਾਂ ਨਭਗ ਤੂੰ ਗੱਲ ਕਰਾ ਉਹ ਤੋਂ ਬਾਅਦ ਮੈਂ ਫਿਰ ਸਾਰੀ ਗੱਲਬਾਤ ਅੱਗੇ ਚੱਲਾ ਸੋਹੀ ਮੇਰਾ ਇਤਿਹਾਸ ਆ ਹੋ ਸਕਾਇਆ ਵੀ ਮਾਰੇ ਤਾਈ ਨੇ ਕੁਝ ਗਲਤੀਆਂ ਹੋਵੇ ਕਿਉਂਕਿ ਬਹੁਤ ਮਾਰ ਤੋਂ ਵੀ ਸਿਆਣੇ ਵਿਦਵਾਨ ਬੈਠੇ ਈ ਸੋ ਜਿੰਨਾ ਕੋ ਮੈਨੂੰ ਪਤੋ ਤੋ ਅਮੀ ਸਿਰਫ ਇਨਾ ਚਾਹਾਂ ਕਿ ਮਾਰੇ ਬੱਚਾ ਤੱਕ ਇਹ ਗੱਲੇ ਨੌਲੇਜ ਪਹੁੰਚਾ ਸੋ ਮਾਰਾ ਮਕਸਦ ਇਹ ਹੈ ਜੀ ਮਾਰੋ ਇਹ ਕੋਈ ਮਕਸਦ ਨਹੀਂ ਹੈ ਵੀ ਮੈਂ ਕਿਨੇ ਥੇਸ ਪੰਚਾਵਾਂ ਜਾਂ ਕਿਨੇ ਗਲਤ ਬੋਲਾਂ ਤਾਂ ਰ ਕਮੈਂਟ ਤਾਂ ਸੁਝਾਓ ਸਿਰ ਮੱਥੇ ਔਰ ਅਮੀ ਚਾਹਵਾ ਆ ਵੀ ਤੁਸੀਂ ਹੋਰ ਵੀ ਆਪਨ ਸੁਝਾਅ ਦੇ ਕਰੋ ਹੋਰ ਵੀ ਆਪਨ ਸਵਾਲ ਭੇਜੇ ਕਰੋ ਤਾਂ ਕਿ ਅਮੀ ਉਹ ਆਪਣੀ ਬਰਾਦਰੀ ਦੇ ਸਾਹਮਣੇ ਲਿਆ ਸਕਾਂ ਜੀ ਜੈ ਰੋਵਾ ਜੀ